ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸੰਦੀਪ ਸਿੰਘ ਕੋਲ ਆ ਚੁੱਕੇ ਹਾਂ ਜੀ ਆਪਾਂ, ਪਿੰਡ ਸੁਰਸਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ। ਦੇਖੋ ਅੱਜ ਵੀ ਬਾਈਆਂ ਆਉਣੀਆਂ ਬੜੀਆਂ ਟੌਪ ਟੌਪ ਕੁਆਲਿਟੀ ਦੇ ਗਾਵਾਂ ਮੱਝਾਂ ਲੈ ਕੇ ਆਂਦੀਆਂ। ਬਾਕੀ ਆਪਾਂ ਬਾਈ ਜੀ ਹੋਣੇ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਹੋਰ ਬਾਈ ਜੀ ਕਿੱਦਾਂ?
ਬਹੁਤ ਵਧੀਆ, ਠੀਕ ਠਾਕ ਜੀ ਮਾਰ ਜੀ।
ਠੀਕ ਹੀ ਚਾਹੀਦਾ। ਕਿਵੇਂ ਚੱਲ ਰਹੀ ਗੱਲ?
ਬੜੀ ਕਿਰਪਾ ਗੁਰੂ ਰਾਮਦਾਸ।
ਵੇਖਿਆ ਮਾਲ ਉਧਰ ਭਾ?
ਐਂ ਵੇਖ ਗਿਆ ਜੀ, ਵੇਖ ਗਿਆ ਜੀ, ਉਹਦਾ ਵੇਖ ਗਿਆ ਜੀ। ਭਾਅ ਪੜਦੇ ਨਾਲ ਸੰਦੀਪ ਜੀ ਮਾਲ ਵਿਕੀ ਜਾਂਦਾ ਜੀ।
ਹਾਂ, ਵੇਖੀ ਜਾਂਦਾ।
ਭਾਅ ਪੜਦੇ ਨਾਲ ਲਈਏ ਤੇ ਭਾਅ ਪੜਦੇ ਨਾਲ ਉਸੇ ਵੇਲੇ ਤੁਰਿਆ ਜਾਂਦਾ।
ਬਸ ਬਸ ਜੀ, ਬਸ ਐਂ ਹੀ ਆ ਬਾਈ ਜੀ, ਵਿਕਣਾ ਪਾ ਜੀ ਬਸ।
ਹਾਂਜੀ, ਵਿਕਣਾ ਤੇ ਭਾਅ ਹੀ ਆ ਜੀ। ਹਾਂਜੀ ਹਾਂਜੀ, ਅੱਜ ਵੀ ਆਪਣੇ ਕੋਲ ਚੰਗੇ ਨਗ ਆ।
ਅੱਜ ਕਿੰਨੇ ਬਾਈ ਅੱਜ?
ਅੱਜ ਆਪਣੇ ਕੋਲ ਚਾਰ ਨਗ ਆ, ਦੋ ਵੈੜਾਂ ਗੱਭਣਾਂ, ਇੱਕ ਵੈੜ ਸੂਈ ਤੇ ਇੱਕ ਮੈਂ ਆਈ ਗੱਭਣ।
ਚਲੋ ਦੱਸੋ ਜੀ ਫਿਰ ਇਹਦੇ ਬਾਰੇ।
ਹਾਂਜੀ, ਇਹ ਸੂਈ ਹੈ ਜੀ ਰਾਤ ਦੀ ਵੱਛੀ, ਬਹੁਤ ਚੰਗੀ ਵੱਛੀ ਆ।
ਹਾਂਜੀ ਹਾਂਜੀ।
ਦੂਜਾ ਸੂਆ ਜੀ ਇਹਦਾ, ਪਹਿਲੇ ਸੂਏ ਦਾ ਰਿਕਾਰਡ ਆਪਾਂ 17 18 ਕਿਲੋ ਦਾ ਦੱਸਿਆ।
ਅੱਛਾ, 17 18 ਕਿਲੋ ਹੈਗਾ।
ਹਾਂ, ਕਰੋੜ।
ਵੱਛੀ ਆ ਗਈ ਜੀ,
ਹਾਂ, ਇਹਦੇ ਮਗਰ ਇੱਕ ਹੀ ਪੈਣੀ ਜੀ। ਨਹੀਂ, ਬੱਚਾ ਹੈ ਜੀ, ਬੱਚਾ ਹੀ ਹੈ ਜੀ।
ਵੱਛਾ ਹੀ ਆ ਗਿਆ। ਇਹਨੂੰ ਦਿਖਾ ਥਾਂ ਤੋਂ ਆ ਵੇਖੋ ਜੀ ਕਰਾਂ।
ਤੇ ਥਾਂ ਥੂਨ ਦੀ ਕੁਆਲਿਟੀ ਵੇਖੋ, ਬਾਕੀ ਬੱਚਾ
ਹਾਂ, ਵੱਡੀ ਵੈੜ ਆ ਪੂਰੀ ਨਾਲੇ। ਬਸ ਠੀਕ ਆ, ਤੋਰ ਲੈ ਬਾਈ ਜੀ ਨੂੰ ਹਨਾ, ਮਾਰ ਲਓ ਮਾਰ ਲਓ।
ਲਾ ਕੇ ਆਪਾਂ ਮਾੜਾ ਜਿਹਾ ਦਿਖਾ ਦਿੰਦੇ ਆ। ਬਹੁਤ ਜ਼ਿਆਦੀ ਚਵਾਈ ਹੋਈ ਹੈ ਸੰਦੀਪ ਜੀ ਇਹਦੀ,
ਉਧਰ ਫਿਰ ਵੱਡੇ ਵੈੜਾ ਦੂਰੀ ਗਈ ਨਾ ਕਿ ਨੇੜੇ ਜੀ?
ਦੂਰ ਹੀ ਦੂਰ ਹੀ। ਵੇਖੋ ਜੀ,
ਆ ਖਾਈ ਧਾਰ ਤੋਂ ਖਾਣ ਨਹੀਂ, ਮੋਟਰ ਹੀ ਮੋਟਰ ਹੈ ਜੀ, ਮੋਟਰ ਵਾਲੇ ਗੱਲ ਨਹੀਂ।
ਮੱਛੀ ਮੋਟਰ ਹੀ ਆ ਸੰਦੀਪ ਜੀ, ਦੇਖੋ।
ਠੀਕ ਹੈ ਜੀ, ਮੋਟਰ ਹੀ ਹੈ ਬਾਈ ਜੀ।
ਹਾਂਜੀ ਹਾਂਜੀ,
ਆ ਦਿਖਾਊਂਗਾ।
ਥਾਂ ਥੂਨ ਦੀ ਕੁਆਲਿਟੀ ਵੇਖ ਲਓ, ਬਾਕੀ ਬਹੁਤ ਜ਼ਿਆਦਾ ਵਧੀਆ।
ਬਸ ਠੀਕ ਠੀਕ ਆ।
ਬਾਕੀ ਗਰਮੀ ਦਾ ਤੋਹਫਾ ਜੀ।
ਤੋ ਭਾਈ ਬਾਈ ਜੀ ਨਾਲ ਮਤਲਬ ਨਹੀਂ, ਗਰਮੀ ਲੱਗਣੀ ਨਹੀਂ ਨੂੰ। ਲੋ ਲੋ ਵੇਖੋ ਜੀ, ਬਸ ਠੀਕ। ਥੋੜਾ ਜਿਹਾ ਲੱਤ ਜੀ ਕਿਵੇਂ?
ਉਹ ਬਾਈ ਜੀ ਤਾਰ ਲੱਗਿਆ ਗੱਡੀ ਤੋਂ ਨਾ ਮਾੜੀ ਹੋ ਗਈ ਆ।
ਅੱਛਾ,
ਤਾਰ ਲੱਗਿਆ ਜਦੋਂ ਗੱਡੀ ਤੇ ਤਾਰੀ ਨਾ, ਉਹਦਾ ਕਰਕੇ ਰਾਤੀ ਨਾ ਉਹਦੇ ਨਾਲ ਹੋ ਗਈ, ਉਹ ਉੱਪਰੋਂ ਹੀ ਤੋੜ ਗਈ, ਉਹ ਨਹੀਂ ਫਿਰ ਕੋਈ ਚੱਕਰ ਨਹੀਂ, ਉਹ ਮਾੜੇ ਉਹਦਾ ਕਰਕੇ ਦੱਬ ਨਹੀਂ ਪੈ ਗਿਆ।
ਹਾਂਜੀ ਹਾਂ, ਠੀਕ ਆ, ਠੀਕ। ਨਹੀਂ ਠੀਕ, ਉਹੀ
ਬਾਕੀ ਘੋੜੀ ਵਰਗੀ ਉਹ ਵੀ।
ਠੀਕ ਹੈ ਜੀ। ਹਾਂਜੀ ਫਿਰ ਜੀ
ਬਾਈ ਜੀ ਵੇਖ ਲਓ, ਵੱਛੀ ਤੇ ਬਾਹਲੀ ਜ਼ਿਆਦਾ ਚੰਗੀ ਆ।
ਦੱਸ ਦਿਓ।
ਮੁੱਲ ਤੇ ਕਰਦੇ 70,000 ਰੁਪਈਆ, 62,000 ਦੀ ਦੇ ਦਈਏ ਜੀ।
ਹਾਂਜੀ, ਛੱਡ ਦੇ, ਜਾਣ ਦਿਓ, ਚਲੋ ਜਾਣ ਦਿਓ।
ਜਾਣ ਤੋਂ ਜੇ ਤੁਸੀਂ ਕਹਤਾ ਸੰਦੀਪ ਤੁਹਾਨੂੰ ਥੋੜੀ ਪਾਉਂਗੇ, ਤੁਹਾਡੀ ਆਪਾਂ ਮੋੜਨੀ ਨਹੀਂ।
ਬਾਕੀ ਬਿਲਕੁਲ। ਇਹ ਗੱਭਣ ਜੀ।
ਇਹ ਗੱਭਣ ਆ ਗਈ, ਦੂਜਾ ਸੂਆ, ਪਹਿਲੇ ਸੂਏ ਦਾ ਰਿਕਾਰਡ ਜਿਹੜੇ ਵੀਰਾਂ ਤੋਂ ਲਈ ਉਹਦੇ 24 25 ਕਿਲੋ ਦਾ, ਤੇ ਅਜੇ ਘੱਟੋ ਘੱਟ ਵੀ ਇਹਨੇ ਸੰਦੀਪ ਜੀ ਹਫਤਾ ਲੈਣਾ, ਕੋਈ ਪੁੜਾ ਨਹੀਂ ਦਵਾਇਆ ਕੋਈ ਕੁਛ ਨਹੀਂ।
ਹਾਂ ਵੇਖ ਲਓ, ਕਿਆ ਵਾ ਥਾਣ ਹੈ।
ਬਹੁਤ ਜ਼ਿਆਦਾ ਚੰਗੀ ਆ, ਸਾਰੀ ਪਛਾੜੀ ਨਿਕਲਣੀ ਆ। ਵੇਖੋ ਆ ਵੀਰ ਜੀ, ਆ ਵੇਖੋ ਢਿੱਲ ਢੁੱਲ ਕਿੰਨੀ ਆ ਜੀ, ਆ ਵੇਖੋ ਸਾਰੀ ਪਛਾੜੀ ਆਉਣੀ।
ਨਹੀਂ ਠੀਕ ਹੈ ਜੀ। ਵੇਖੋ ਜੋ ਨਸਲ ਵਿੱਚ ਹਾਂ ਤੋਰੋ ਜੀ, ਨਸਲ ਬਰੀਡ ਵਾਲੀ।
ਤੋਰੀਏ ਜੀ, ਬਾਕੀ ਨਸਲ ਬਰੀਡ ਵਾਲੀ ਆ। ਹਾਂਜੀ,
ਲਓ ਜੀ ਵੇਖੋ ਕਰਾਂ ਦੀ ਵੀ, ਵੇਖੋ ਥਣ ਵੇਖੋ ਨਾ ਕਿਹੜਾ ਲੱਗਾ ਇਹਨੂੰ।
ਬਹੁਤ ਜ਼ਿਆਦਾ ਕੁਆਲਿਟੀ ਵਾਲੀ ਹੈ ਜੀ।
ਕਹਿੰਦਾ ਸਾਹੀਵਾਲ ਠੋਕੀ ਬੜਿਆ ਹੈ ਬਾਈ ਜੀ।
ਹਾਂਜੀ ਹਾਂਜੀ, ਤਿੱਪਣ ਤਾਂ ਆਪਣਾ ਬਹੁਤ ਜ਼ਿਆਦਾ ਵੀਰ ਜੀ, ਬਾਕੀ ਕੋਈ ਭਾਰ ਨਹੀਂ, ਕੋਈ ਲੈਣਾ ਦੇਣਾ ਨਹੀਂ, ਆਪਣੀ ਫੁੱਲ ਹੀ ਗਰੰਟੀ ਆ।
ਅੱਛਾ ਠੀਕ ਹੈ, ਬਸ ਠੀਕ ਹੈ ਬਾਈ, ਠੀਕ ਲੈ ਜੀ।
ਹਾਂਜੀ,
ਹੋ ਜਾਣਾ ਭਾਈ ਟਾਈਮ ਹੈ ਜੀ, ਹਫਤਾ ਲੈ ਜਾਣਾ।
ਹਫਤਾ ਲੈ ਜਾਣਾ ਜੀ ਅਜੇ। ਹਾਂਜੀ, ਚੰਗਾ ਦੁੱਧ ਚਵਾ ਦੋਗੇ ਸੰਦੀਪ ਜੀ।
ਹਾਂਜੀ ਹਾਂਜੀ, ਲੈ ਜਾਓ।
ਚਲੋ ਠੀਕ ਹੈ।
ਕੁਆਲਿਟੀ ਵਾਲੀ ਜਿੰਨੀ ਹੈਗੀ।
ਬੋਲੋ ਬਾਈ ਜੀ।
ਹਾਂਜੀ, ਮੁੱਲ ਕਰਨਾ ਮੈਂ 75 ਕਰੀਏ, ਹਾਂਜੀ। 72 ਕਰੀਏ, ਫਾਇਦਾ ਕੋਈ ਨਹੀਂ।
ਹਾਂਜੀ।
65,000 ਦੀ ਦੇ ਦਈਏ ਜੀ।
ਜਾਣ ਦੇ, ਛੋੜ ਕਰ ਦੋ ਥੋੜੀ।
60,000 ਦੀ ਜਾਣ ਦੇ।
ਜਾਣ ਦੋ 60,000।
ਹੋਰ ਜੀ।
ਠੀਕ ਹੈ, ਚਲੋ।
ਇਹ ਆ ਜੀ ਨੀਲੀ ਰਾਵੀ ਦੀ ਮੱਝ ਆਪਣੇ ਕੋਲ। ਗੱਭਣ ਅਜੇ 5-7 ਦਿਨ ਲੈ ਜਾਊਗੀ ਜੀ ਇਹ ਵੀ।
ਅਜੇ ਲੈ ਜਾਊ ਨਾ।
ਚੰਗੀ ਆ ਉਸ ਤਰ੍ਹਾਂ, ਬਾਕੀ ਤਿੱਪਣ ਤੁੱਪਣ ਬੜੀ ਜਾਂਦੀ, ਚੰਗੀ ਠੰਡੀ ਧੀਰੀ ਆ ਜੀ, ਆਵੇ।
ਨਹੀਂ, ਠੀਕ ਹੈ ਬਾਈ।
ਆ ਭਲਾ ਭਲਾ ਝੋਲਾ ਹੀ ਆ। ਹੋਰ ਜੀ।
ਤੋਰੋ। ਲਓ ਜੀ, ਨੀਲੀ ਚ
ਨਾ ਵੇਖੋ ਜੀ। ਚੰਗੀ ਹੈ ਜੀ, ਬਾਕੀ ਵੇਖ ਲਓ।
ਬਸ ਲੈ ਜਾਓ 5-4 ਦਿਨ।
ਹਾਂਜੀ, ਲੈ ਜਾਓ ਜੀ।
ਲਓ, ਵੇਖੋ ਮੇਰਾ। ਬਸ ਠੀਕ ਹੈ। ਇਹ ਆਪਣੇ ਇਲਾਕੇ ਕੱਢੀ ਬਾਈ ਜੀ?
ਆਪਣੇ ਇਲਾਕੇ ਚ ਲਈ ਹੈ ਜੀ, ਬਾਰਡਰ ਏਰੀਏ ਚ। ਬੜੀ ਚੰਗੀ ਚੰਗੀ ਇੱਧਰ ਬਰੀਡ ਹੈਗੀ ਜੀ।
ਹਾਂ, ਬਹੁਤ ਚੰਗੇ ਚੰਗੇ ਬਾਈ ਜੀ। ਗੁਰਦੁਆਰਾ ਸਾਹਿਬ ਵੀ ਬਣੇ ਹੋਣੀਆਂ ਮਈਆਂ ਬਹੁਤ ਆ ਜੀ।
ਹਾਂਜੀ, ਹਾਂਜੀ, ਹਾਂਜੀ।
ਨੀਲੀ ਬੜੀਆਂ ਚੰਗੇ ਚੰਗੇ ਮੱਝਾਂ।
ਹਾਂਜੀ। ਲੈ ਲਈਏ ਜੀ।
ਹੋਰ ਲੈ ਚਲੋ ਜੀ। ਕਿੰਨਾ ਕਰਦੇ ਤੁਹਾਡੇ ਸਾਲ ਦੁੱਧ ਜੀ?
ਦੁੱਧ ਕੱਢਣਾ ਚਾਹੀਦਾ ਜੀ, ਵੇਖੋ ਉਹਦੇ 15 ਕਿਲੋ, ਉਹਦੇ 14-15 ਕਿਲੋ ਆਰਾਮ ਨਾਲ ਦੇਈ ਜਾਊਗੀ। ਚਲੋ ਗਰਮੀ ਆ, ਉਸ ਤਰ੍ਹਾਂ ਵੱਧ ਵੀ ਕਰ ਸਕਦੀ, 14-15 ਕਿਲੋ ਸੰਦੀਪ ਜੀ ਦੇ ਦੇ, ਬੜਾ ਦੁੱਧ ਆ।
ਬੜਾ, ਬੜਾ।
14 ਕਿਲੋ ਦੁੱਧ ਥੋੜਾ ਜਿਹਾ ਕਹਿਣ ਨੂੰ ਆਪਾਂ 18 ਕਿਲੋ ਦੇ ਦਈਏ, ਕੀ ਫਾਇਦਾ?
ਬਹੁਤ, ਬਹੁਤ ਆ ਬਾਈ ਜੀ, ਬਹੁਤ ਆ।
ਬਾਕੀ ਚੰਗੀ ਆ ਮੈਂਹ।
ਹਾਂਜੀ।
ਇਹਦਾ ਜੀ ਮੁੱਲ ਕਰਦੇ 85,000 ਰੁਪਈਆ ਦਾ।
ਹਾਂਜੀ।
ਆਪਾਂ ਦੇਣ ਲੈਣ ਵਾਲੀ ਗੱਲ ਕਰਨੀ ਬਿਲਕੁਲ ਇੱਕੋ ਜਿਹੀ ਜੀ। 80,000 ਦੀ ਦੇ ਦਈਏ ਜੀ।
ਇੱਕੋ ਹੀ ਗੱਲ, ਜਾਣ ਦਿਓ।
76,000 ਦੀ ਜਾਣ।
76,000 ਜਾਣ।
ਠੀਕ ਹੈ ਜੀ।
ਬਸ ਠੀਕ ਹੈ।
76,000 ਦੀ ਜਾਣ ਦਿਓ। ਇਹ ਭਾਅ ਨਹੀਂ ਜੇ ਬਾਹਰੋਂ ਮਿਲਣਾ।
ਬਿਲਕੁਲ, ਜਾਣ ਦਿਓ।
ਆਹ ਗੱਭਣ ਜੇ ਵੈੜ ਆ।
ਇਹ ਗੱਭਣ ਹੈ ਜੀ?
ਤੀਜਾ ਸੂਆ ਆ ਗਿਆ ਜੀ।
ਲਓ।
ਇਹ ਵੀ ਕ੍ਰੋਸ ਆ।
ਗੱਭਣ ਵੈੜ ਹੈ, ਕ੍ਰੋਸ ਆ ਜੀ। ਤੇ ਦੇਖੋ ਟਾਈਮ ਲੈ ਜੂ।
ਅਜੇ ਹਫਤਾ ਲੈ ਜੂਗੀ, ਬਾਕੀ ਤਿੱਪਣ ਤੱਪਣ ਪੂਰੀ ਚੰਗੀ ਆ, ਭਾਰ ਦੀ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੈ।
ਠੀਕ ਆ।
ਅਗਲਾ ਤਾਰ ਕੇ ਗੱਡੀ 'ਚ ਆਪਦੇ ਥਣਾਂ ਦੀ ਤਸੱਲੀ ਕਰਕੇ ਫੇਰ ਆਪਾਂ ਨੂੰ ਪੇਮੈਂਟ ਦੇ ਦੇ, ਕੋਈ ਗੱਲ ਨਹੀਂ, 10,000 ਸਾਈ ਪਾ ਦੇ ਜਿਹੜੇ ਵੀਰ ਨੇ।
ਠੀਕ ਹੈ, ਠੀਕ ਹੈ। ਲਓ ਜੀ, ਵੇਖੋ ਜ਼ਰਾ।
ਅੱਜ ਹੀ ਆਈ ਹੈ ਜੀ, ਜਦੀ ਪਾਉਣ ਦੀ ਵਿਚਾਰ ਕੋਈ ਨਹੀਂ।
ਹਾਂਜੀ।
ਫਿਰ ਮੈਂ ਸੰਦੀਪ ਭਾਈ ਦਾ ਕੀਤਾ ਟਾਈਮ ਤੋਂ ਲੱਗਣਾ।
ਨਹੀਂ, ਕੋਈ ਨਹੀਂ, ਕੋਈ ਨਹੀਂ, ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਪਾ ਦਿੰਦੇ ਆ, ਚਲੋ ਭੈਣ ਭਰਾ ਜੇ ਵਿਕ ਜੂਗੀ ਠੀਕ ਹੈ ਨਾ।
ਚੀਜ਼ ਆਈ ਹੁਣ, ਪਾਓ ਉਹਨੂੰ। ਵਾਹ ਜੀ ਵਾਹ। ਵੇਖੋ, ਕ੍ਰੋਸ ਦਾ ਵੈੜ ਦਾ ਪੂਰੀ ਪੂਰੀ ਵੈੜ ਵੱਡੀ ਹੈ ਨਾਲੇ।
ਬਹੁਤ ਵੱਡੀ ਹੈ, ਪਲੀ ਜੁੜੀ ਵੀ ਚੰਗੀ ਆ।
ਹਾਂ, ਪੂਰੀ ਪਲੀ ਪਲੀ ਹੈ ਜੀ। ਹਾਂਜੀ, ਫਿਰ ਲਾਸਟ ਪੀਸ ਹੀ ਰਹਿ ਗਿਆ।
ਲਾਸਟ ਹੀ ਰਹਿ ਗਿਆ ਨਾ, ਆਪਾਂ ਜਾਣ ਦੇਣਾ ਬਿਲਕੁਲ ਕੋਟ ਦੀਆਂ ਵਾਲਾ ਕੰਮ ਹੀ ਕਰਨਾ ਜੀ।
ਉਹੀ ਕੰਮ ਕਰਨਾ।
ਵੇਖ ਲਈ, ਤਿਆਰ ਹੋਈ ਵੱਛੀ ਦੇ ਵੇਚਾਂਗੇ 65,000 ਦੀ।
ਹਾਂ।
ਹੁਣ ਜੇ ਕੋਈ ਵੀਰ ਭਰਾ 10 ਦਿਨ ਸਾਂਭ ਲੂਗਾ, ਇੱਕੋ ਹੀ ਗੱਲ ਕਰਨੀ, 50,000 ਦੀ ਜਾਣ ਦੀ ਜੀ।
ਦੋ ਹੀ।
ਜੋ ਕਹਿ ਤਾ, 48,000। ਜਾਣ ਦੋ ਜੀ, ਜਾਣ ਦੋ।
ਜਾਣ ਦੇ।
ਜੇ ਕਹਿ ਤਾ ਜੀ ਤੁਸੀਂ ਜਾਣ ਦੋ।
ਜਾਣ ਦੇ, ਚਲੋ।
ਸਾਡੀ ਥੋੜੀ ਮੋੜਨੀ ਆ ਜੀ।
ਬਸ ਠੀਕ ਆ। ਵੇਖੋ ਜੀ, ਚਾਰ ਪਸ਼ੂ ਸੇਲ ਆ ਬਾਈ ਇਹਨਾਂ ਕੋਲ।
ਬਾਹਰੋਂ ਨਹੀਂ ਮਿਲਣਾ ਇਹ।
ਬਿਲਕੁਲ। ਚਾਰ ਪਸ਼ੂ ਸੇਲ ਆ, ਤਿੰਨ ਗਾਵਾਂ ਤੇ ਇੱਕ ਮੱਝ। ਬਾਕੀ ਮੇਰਾ ਵੀਰ ਆਓ ਇੱਥੇ ਚੈੱਕ ਕਰਕੇ ਲੈ ਕੇ ਜਾਓ। ਚਲੋ ਹੁੰਦਾ ਬਾਈ, ਬਥੇਰਾ ਟਾਈਮ ਹੋ ਗਿਆ ਵੀਡੀਓ ਬਣਾਉਂਦਿਆਂ ਨੂੰ ਹੁੰਦਾ।
84370 ਜੀ, 38939 ਜੀ। ਪਿੰਡ ਸੁਰ ਸਿੰਘ ਜੀ, ਜ਼ਿਲ੍ਹਾ ਤਰਨਤਾਰਨ ਜੀ, ਤਹਿਸੀਲ ਪੱਟੀ।
ਸਤਿ ਸ਼੍ਰੀ ਅਕਾਲ।